ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ। ਤੇ ਸੱਚ ਦੱਸਾਂ, ਵੀਡੀਓ ਬਣਾਉਣੀ ਭੁੱਲ ਗਿਆ ਸੀ ਤੇ 7-8 ਕਿਲੋਮੀਟਰ ਆ ਗਿਆ। ਤੇ ਅੱਜ ਆਪਣੀ ਤਰੀਕ 8 ਜੂਨ ਆ ਤੇ 6:45 ਮਿੰਟ ਹੋਏ ਆ ਤੇ ਮੈਂ 7-8 ਕਿਲੋਮੀਟਰ ਸਾਈਕਲ ਚਲਾ ਕੇ ਆਇਆ। ਤੇ ਅੱਜ ਆਪਾਂ ਚੱਲੇ ਆ ਮੈਲੀ ਡੈਮ, ਇੱਥੇ ਸਾਡੇ ਲਾਗੇ ਹੀ ਆ, 50 ਕਿਲੋਮੀਟਰ ਦੇ ਅਰਾਊਂਡ ਹੋਣਾ ਆ। ਉੱਥੇ ਚੱਲਦੇ ਆ ਤੇ ਉਹਨੂੰ ਦੇਖਦੇ ਆ ਕਿ ਕੀ ਮਾਹੌਲ ਚਾਲ ਆ, ਕੀ ਆਪਾਂ ਸਿੱਖਦੇ ਆ। ਤੇ ਪਹਿਲਾਂ ਮੈਂ ਸਫ਼ਰ ਕੀਤਾ ਹੁਸ਼ਿਆਰਪੁਰ ਰੋਡ ਤੇ ਉੱਤੇ ਰੋੜੇ ਰੋਡ ਆਇਆ ਸੀ ਤੇ ਹੁਣ ਆਪਾਂ ਇੱਕ ਪਿੰਡ ਨੂੰ ਰਾਹ ਮੋੜ ਲਿਆ ਆ ਤੇ ਪਿੰਡੋਂ ਪਿੰਡੀ ਹੁਣ ਸਫ਼ਰ ਕਰਾਂਗੇ। ਤੇ ਚਲੋ ਚੱਲਦੇ ਆ। ਇਹ ਰਹੀ ਆਪਣੀ ਕਿੱਟ ਤੇ ਆਪਣਾ ਸਾਈਕਲ ਆ, ਇਹ ਸੜਕ ਆ। ਬਹੁਤ ਹੀ ਸੋਹਣਾ ਰੋਡ ਆ, ਆਲੇ ਦੁਆਲੇ ਰੁੱਖ ਆ ਤੇ ਆਹ ਆਪਣੀ ਸੜਕ ਆ। ਅੱਜ ਦਿਨ ਐਤਵਾਰ ਆ, ਇਸ ਕਰਕੇ ਛੁੱਟੀ ਵੀ ਆ, ਪਰ ਟ੍ਰੈਫਿਕ ਹੈਗਾ ਕਿਉਂਕਿ ਆ ਹੁਸ਼ਿਆਰਪੁਰ ਰੋਡ ਨੂੰ ਜਾਂਦੀ ਆ ਸੜਕ ਮੇਨ ਵਾਲੇ ਨੂੰ। ਆਹ ਸਾਹਮਣੇ ਲੱਗਦਾ ਪਿਆ ਆਪਣੇ ਚੜ੍ਹਦਾ ਹੋਇਆ ਸੂਰਜ, ਕਿਉਂਕਿ 7 ਕੁ ਵਜਣ ਵਾਲੇ ਆ ਬਸ, ਜ਼ਿਆਦਾ ਟਾਈਮ ਨਹੀਂ ਹੋਇਆ। 6:15 ਨਿਕਲਿਆ ਸੀ ਮੈਂ ਘਰ ਤੋਂ। ज़िंदगी एक सफ़र है सुहाना, जहाँ कल क्या हो किसने जाना। ਉਹ ਬੀਂਡੇ ਜੇ ਬੋਲਣ ਦੀਆਂ ਆਵਾਜ਼ਾਂ ਆਈ ਜਾਂਦੀਆਂ ਤੇ ਆਸੇ-ਪਾਸੇ ਖੇਤਾਂ ਵਿੱਚ ਲੋਕ ਕੰਮ ਕਰਦੇ ਪਏ ਆ ਤੇ ਕੋਈ ਪੱਠੇ ਵੱਢਣ ਦੇ ਆਇਆ, ਕੋਈ ਕੁਛ ਕਰਨ ਦੇ ਆ, ਕੋਈ ਖੇਤ ਵਾਹਣ ਦੇ ਆਇਆ। ਪੰਜਾਬ ਵਿੱਚ ਤਾਂ ਆਪਾਂ ਨੂੰ ਆਹੀ ਦੇਖਣ ਨੂੰ ਮਿਲਦਾ, ਹੋਰ ਕੀ ਦੇਖਣ ਨੂੰ ਮਿਲਦਾ। ਪਰ ਜੇ ਦੇਖਿਆ ਜਾਵੇ ਇਹੀ ਤਾਂ ਪਹਿਚਾਣ ਆ ਅਸਲੀ ਪੰਜਾਬ ਦੀ। ਆਇਆ ਪਿੰਡ ਪਾਂਸਟਾ ਆ, ਰਾਧਾ ਸੁਆਮੀ ਸਤਸੰਗ ਬਿਆਸ ਆਸ਼ਰਮ।
ਜਦੋਂ ਆਪਾਂ ਪੰਜਾਬ ਦੇ ਵਿੱਚ ਇੱਦਾਂ ਸਫ਼ਰ ਕਰਦੇ ਹਾਂ 100 ਕਿਲੋਮੀਟਰ, 50 ਕਿਲੋਮੀਟਰ, ਜਿਹੜੀ ਚੀਜ਼ ਮੈਨੂੰ ਜ਼ਿਆਦਾ ਫੈਸੀਨੇਟ ਕਰਦੀ ਆ, ਇੱਕ ਤਾਂ ਹੁੰਦੇ ਆ ਪਿੰਡਾਂ ਦੇ ਗੇਟ, ਦੂਜਾ ਆ ਪਿੰਡਾਂ ਦੇ ਨਾਮ, ਬੜੇ ਅਲੱਗ-ਅਲੱਗ ਨਾਮ ਹੁੰਦੇ ਆ। ਮੈਂ ਇੱਕ ਚੀਜ਼ ਹੋਰ ਕਰਦਾ ਹੁੰਦਾ ਆ ਕਿ ਜਿੱਦਾਂ ਆਪਾਂ ਇੱਕ ਰੋਡ 'ਤੇ ਜਾ ਰਹੇ ਹਾਂ ਅਤੇ ਰਸਤੇ ਦੇ ਵਿੱਚ ਕੋਈ ਪਿੰਡ ਆ ਗਿਆ, ਗੇੜਾ ਜਿਹੜਾ ਪਿੰਡ ਥਾਣੀ ਦੇ ਦੇਣਾ। ਉਹਦੇ ਨਾਲ ਇੱਦਾਂ ਹੁੰਦਾ ਹੈ ਕਿ ਆਪਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਅੰਦਾਜ਼ਾ ਹੋ ਜਾਂਦਾ। ਵੈਸੇ ਤਾਂ ਭਾਵੇਂ ਪੰਜਾਬ ਦੇ ਪਿੰਡ ਇੱਕੋ ਜਿਹੇ ਹੁੰਦੇ ਲਗਭਗ, ਪਰ ਪਿੰਡ ਦੇ ਲੋਕ ਕਿੱਦਾਂ ਰਹਿੰਦੇ ਆ, ਕੀ ਉਹਨਾਂ ਦਾ ਜੀਵਨ ਸਤਰ ਆ, ਬਹੁਤ ਸਾਰਾ ਆਪਾਂ ਚੀਜ਼ਾਂ ਨੂੰ ਪਤਾ ਲੱਗਦਾ। ਕਿਉਂਕਿ ਖੇਤਾਂ ਵਿੱਚ ਇੱਕ ਬੰਦਾ ਮੰਨ ਲਓ ਕੋਠੀ ਪਾ ਕੇ ਰਹਿੰਦਾ ਆ, ਉਹਦਾ ਜੀਵਨ ਸਤਰ ਅਲੱਗ ਆ, ਅਤੇ ਜਿਹੜੇ ਪਿੰਡ ਵਿੱਚ ਰਹਿੰਦੇ ਆ ਛੋਟੇ ਛੋਟੇ ਘਰਾਂ ਵਿੱਚ, ਅਤੇ ਉਹਨਾਂ ਦਾ ਜੀਵਨ ਸਤਰ ਅਲੱਗ ਆ। ਅਤੇ ਹੁਣ ਆਪਾਂ 7:30 ਹੋ ਗਏ ਅਤੇ ਆਦਮਪੁਰ ਰੋਡ 'ਤੇ ਚੜ੍ਹਨ ਲੱਗੇ ਹਾਂ।
Continue on Adampur Road for 11 kilometers.
ਇਸ ਟਾਈਮ ਆਪਾਂ ਆਦਮਪੁਰ ਰੋਡ 'ਤੇ ਸਫ਼ਰ ਕਰਦੇ ਪਏ ਹਾਂ ਅਤੇ ਆਪਾਂ 11 ਕਿਲੋਮੀਟਰ ਸਿੱਧਾ ਇਸੇ ਰੋਡ 'ਤੇ ਜਾਣਾ, ਉੱਥੋਂ ਜਾ ਕੇ ਖੱਬੇ ਨੂੰ ਮੁੜਨਾ ਆ ਅਤੇ ਫਿਰ ਅਗਲਾ ਸਫ਼ਰ ਸ਼ੁਰੂ ਕਰਨਾ ਆ। ਅਤੇ 7:30 ਦਾ ਟਾਈਮ ਹੋ ਗਿਆ ਅਤੇ ਕਾਫੀ ਕਿਲੋਮੀਟਰ ਆ ਗਏ ਆਪਾਂ। ਪਿੰਡ ਦਾ ਨਾਮ ਆ ਕੋਟ ਪਤੋਹੀ, ਬੋਰਡ ਜਿਹਾ 'ਤੇ ਲਿਖਿਆ। ਸਿੰਗਲ ਸਾਈਡ ਰੋਡ ਆ, ਨਾਲ ਇੱਕ ਨਹਿਰ ਆ ਇੱਧਰ।
ਆਪਾਂ ਨਹਿਰ ਦੇ ਨਾਲ ਨਾਲ ਸਫ਼ਰ ਕਰਦੇ ਹਾਂ ਆਦਮਪੁਰ ਰੋਡ ਤੇ, ਪਰ ਨਹਿਰ ਦਾ ਨਾਂ ਨਹੀਂ ਪਤਾ। ਵੈਸੇ ਮੈਂ ਸਰਚ ਕੀਤਾ ਸੀ ਗੂਗਲ ਤੇ ਵੀ ਤੇ ਮੈਪ ਮੂਪ ਤੇ ਦੇਖਣ ਦੀ ਕੋਸ਼ਿਸ਼ ਕੀਤੀ, ਇੱਥੋਂ ਇੱਕ ਭਾਜੀ ਨੂੰ ਪੁੱਛਣ ਦੀ ਵੀ ਕੋਸ਼ਿਸ਼ ਕੀਤੀ, ਪਰ ਪਤਾ ਨਹੀਂ ਲੱਗਾ। ਬਾਕੀ ਓਕੇ ਆ ਸਭ। ਕਾਂ ਬੋਲਦੇ ਮੇਰੇ ਵਾਂਗੂ। ਆ ਸੜਕ ਦੇ ਨਾਲ ਨਾਲ ਬਾਂਸ ਦੇਖਿਆ ਮੈਂ ਬਹੁਤ ਟਾਈਮ ਬਾਅਦ। ਪਹਿਲਾਂ ਸਾਡੇ ਵੀ ਹੁੰਦੇ ਸੀ, ਹੁਣ ਨਹੀਂ ਹੁੰਦੇ। 500 ਮੀਟਰ ਤੋਂ ਬਾਅਦ ਆਪਾਂ ਖੱਬੇ ਹੱਥ ਨੂੰ ਮੋੜ ਲਵਾਂਗੇ, ਜਦੋਂ ਆਪਾਂ ਨਹਿਰ ਦਾ ਸਾਥ ਛੱਡ ਦਾਂਗੇ ਫਿਰ ਦੂਜੇ ਪਾਸੇ ਨੂੰ। 28-29 ਕਿਲੋਮੀਟਰ ਆ ਗਿਆ, 20 ਕਿਲੋਮੀਟਰ ਰਹਿ ਗਿਆ। ਹੁਣ ਰਹਿ ਗਿਆ ਹੈ 15 ਕਿਲੋਮੀਟਰ, 15 ਕਿਲੋਮੀਟਰ ਰਹਿ ਗਿਆ ਸਾਰਾ ਡੈਮ ਤੱਕ ਪਹੁੰਚਣ ਲਈ। ਇਹ ਖੜੇ ਆਪਣਾ ਸਾਈਕਲ ਤੇ ਆ ਪੁਰਾਣੇ ਜ਼ਮਾਨੇ ਵਾਲਾ ਨਲਕਾ। ਸਾਈਕਲ ਦੇ ਵਿੱਚ ਹਵਾ ਭਰ ਲਿਆ ਇਸ ਫਿਰ ਮੈਂ ਤੇ ਤੇਲ ਤੂਲ ਦਿੱਤਾ ਸੀ, ਬਸ ਇਹੀ ਸੀ, ਹੋਰ ਇਹ ਕਰਕੇ ਆ ਗਿਆ। ਜਿਹੜੀਆਂ ਦੋ ਚਾਰ ਚੀਜ਼ਾਂ ਸਿੱਖਣ ਵਾਲੀਆਂ ਹੈਗੀਆਂ, ਇੱਕ ਤਾਂ ਇਹ ਹੈ ਕਿ ਸਾਈਕਲ ਇੱਥੇ ਬੜੇ ਧਿਆਨ ਨਾਲ ਚਲਾਉਣਾ ਪੈਂਦਾ ਰੋਡ 'ਤੇ, ਕਿਉਂਕਿ ਕੋਈ ਦੇਖਦਾ ਹੈ ਨਹੀਂ ਗਾ, ਕਿੱਥੇ ਵੀ ਬ੍ਰੇਕ ਮਾਰ ਦਿੰਦਾ ਆ, ਜਾਂ ਟਰੈਕਟਰ ਟਰਾਲੀ ਵਾਲੇ ਵੀ ਆਉਂਦੇ ਇੱਦਾਂ ਆਪਾਂ ਨੂੰ ਖੂੰਜੇ ਹੀ ਲਾ ਦਿੰਦੇ ਆ, ਭਾਵੇਂ ਮਿੱਧ ਕੇ ਚੱਲ ਜਾਣ, ਉਹਨਾਂ ਨੂੰ ਫਰਕ ਨਹੀਂ ਪੈਂਦਾ। ਇਸ ਕਰਕੇ ਉਹ ਆਪਣਾ ਸੇਫਟੀ ਆਪਣੇ ਹੱਥ ਹੁੰਦੀ ਆ। ਤਾਂ ਮੈਂ ਹੈੱਡਫੋਨ ਨਹੀਂ ਸੁਣਦਾ, ਗਾਣੇ ਨਹੀਂ ਇੱਥੇ ਸੁਣਦਾ ਹੈਗਾ, ਆਰਾਮ ਨਾਲ ਜਾਂਦਾ ਅਤੇ ਪੂਰਾ ਧਿਆਨ ਰੱਖਦਾ ਰੋਡ ਦੇ ਉੱਤੇ। ਚੱਲ ਚੱਲਦੇ ਹਾਂ। ਅਬੇ ਬੋਲਣ ਦੇ ਹੀ ਆ ਪੰਛੀ।
7 ਕਿਲੋਮੀਟਰ ਰਹਿ ਗਿਆ ਮੈਲੀ ਡੈਮ। ਪਿੱਛੇ ਗੇਟ ਆ ਗਿਆ ਸੀ, ਸ਼ਾਟ ਜਿਹਾ ਨਹੀਂ ਲਿਆ ਹੋਇਆ ਤੇ ਬਸ ਪਹੁੰਚ ਚੱਲੇ ਆਪਾਂ। ਆਹ ਕੋਈ ਪੰਛੀ ਬੋਲਦਾ ਪਿਆ ਇੱਧਰ। ਆਹ ਸੁੰਨ ਮਸਾਨ ਆ ਥੋੜਾ ਜਿਹਾ। ਆਹ ਅੰਬਾਂ ਦੇ ਬਾਗ ਦੀ ਖੇਤੀ ਹੈ। ਇਹ ਆ ਮੈਲੀ ਡੈਮ ਤੇ ਆਪਾਂ ਇੱਥੇ ਆ। ਤੇ ਵੀਡੀਓ ਬਣਾਉਣਾ ਨਹੀਂ ਅਲਾਊਡ ਹੈਗਾ ਤੇ ਤਾਂ ਮੈਂ ਨਹੀਂ ਬਣਾਉਂਗਾ, ਕਿਉਂਕਿ ਆਪਾਂ ਜੁੱਤੀਆਂ ਦਾ ਘਰ ਨਹੀਂ ਕਰਨਾ ਚਾਹੁੰਦੇ। ਪਰ ਇਸ ਟਾਈਮ ਵੱਜ ਚੁੱਕੇ ਆ 11, ਮੈਂ ਇੱਥੇ ਪਹੁੰਚਿਆ ਸੀ 10 ਵਜੇ ਤੇ ਆਪਾਂ ਦੇਖ ਚੱਕ ਲਿਆ। ਤੇ ਬਾਕੀ ਰੋਡ ਸਫ਼ਰ ਤੁਹਾਨੂੰ ਦਿਖਾਊਂਗਾ, ਹੋਰ ਡਾਕੂਮੈਂਟ ਕਰਾਂਗੇ ਜੋ ਜੋ ਆਪਾਂ ਕਰਦੇ ਹਾਂ। ਇਹ ਵਧੀਆ ਜਗ੍ਹਾ ਹੈ, ਇੱਥੇ ਚੰਗੇ ਪੇੜ ਪੌਦੇ ਆ, ਰੁੱਖ ਆ, ਚਿੜੀਆਂ ਬੋਲਣ ਡੀਆਂ ਆ ਤੇ ਅਲੱਗ-ਅਲੱਗ ਤਰ੍ਹਾਂ ਦੇ ਪੰਛੀ ਆ। ਥੱਲੇ ਇੱਕ ਜਗ੍ਹਾ ਪਾਣੀ ਵੀ ਭਰਿਆ, ਉਹ ਦਿਖਾਉਣਾ ਚੱਲ ਕੇ ਮਾੜਾ ਜਿਹਾ। ਹਵਾ ਚੱਲਦੀ ਠੰਡੀ। ਆ ਰੇਤੇ ਦੇ ਟਿੱਬਿਆਂ ਦੇ ਪਹਾੜ ਜੇ ਆ ਤੇ ਉੱਤੇ ਕਿੱਕਰਾਂ ਜਿਹੀਆਂ ਉੱਗੀਆਂ ਜ਼ਿਆਦਾ, ਜਿਵੇਂ ਆਹ ਲੱਗ ਗਈ ਆਪਣੇ ਕਿੱਕਰ। ਆਹ ਗੇਟ ਆ ਮਿਲ ਗਈ ਡੈਮ ਦਾ। ਤੇ ਪ੍ਰੋਪਰ ਆਪਾਂ ਨੂੰ ਆਵਾਜ਼ ਸੁਣਦੀ ਪਈ ਚਿੜੀਆਂ ਦੀ, ਅਲੱਗ-ਅਲੱਗ ਆਵਾਜ਼ਾਂ, ਅਲੱਗ-ਅਲੱਗ ਪੰਛੀ, ਤੇ ਸਕੂਨ ਮਿਲਦਾ ਸੁਣ ਕੇ ਇੱਕਦਮ। ਆ ਪਾਣੀ ਭਰਿਆ ਹੋਇਆ ਇੱਥੇ ਇਹਨਾਂ ਨੇ, ਜਿੱਥੇ ਉਹ ਪੀਂਦੀਆਂ ਆ।
ज़िंदगी एक सफ़र है सुहाना, यहाँ कल क्या हो किसने जाना। ਮੈਂ ਦੇਖਿਆ ਆ ਗਰਮੀ ਦਾ ਅਸਰ ਚਿੜੀਆਂ ਤੇ ਜਾਂ ਪੰਛੀ ਆਪਾਂ ਕਹਿ ਲਈਏ ਇਹਨਾਂ ਤੇ ਬਹੁਤ ਹੁੰਦਾ ਆ, ਕਿਉਂਕਿ ਮੈਂ ਕਾਫੀ ਦਿਨਾਂ ਤੋਂ ਇੱਦਾਂ ਨੋਟਿਸ ਕਰਦਾ ਪਿਆ ਕਿ ਇਹ ਹੁਣ ਆਪਣਾ ਮੂੰਹ ਖੋਲ੍ਹ ਕੇ ਸਾਹ ਲੈਂਦੀਆਂ ਆ, ਇੱਕਦਮ ਚੁੰਝ ਖੁੱਲ੍ਹੀ ਰੱਖਦੀਆਂ। ਇਹ ਚਿੜੀਆਂ ਹੋ ਗਈਆਂ, ਕਾਂ ਹੋ ਗਏ, ਕਬੂਤਰ ਹੋ ਗਏ, ਹੋਰ ਬਥੇਰੇ ਪੰਛੀ ਆ। ਮੇਲੀ ਨੂੰ ਜਾਂਦੇ ਆ ਨਾ ਚੜ੍ਹਾਈ ਸੀ ਥੋੜ੍ਹੀ ਥੋੜ੍ਹੀ, ਪਰ ਉਦੋਂ ਪਤਾ ਨਹੀਂ ਇੰਨਾ ਲੱਗਾ। ਪਰ ਹੁਣ ਜਦੋਂ ਮੈਂ ਵਾਪਸ ਆਉਂਦੇ ਆ ਤੇ ਸਾਈਕਲ ਆਪਣੇ ਆਪ ਦੌੜਦਾ ਪਿਆ ਉੱਧਰ ਨੂੰ, ਫਿਰ ਹੁਣ ਪਤਾ ਲੱਗਦਾ ਹੈ ਕਿ ਹੁਣ ਇੱਧਰੋਂ ਢਲਾਣ ਆ। ਆਹ ਘਰ ਆ। ਜਦੋਂ ਆਪਾਂ ਪੰਜਾਬ 'ਚ ਸਫ਼ਰ ਕਰਦੇ ਹਾਂ, ਆਪਾਂ ਇੱਕ ਚੀਜ਼ 'ਤੇ ਬਹੁਤ ਨੋਟਿਸ ਕਰਾਂਗੇ ਕਿ ਇੱਥੇ ਧਾਰਮਿਕਰਨ ਬਹੁਤ ਆ। ਇਹ ਨਹੀਂ ਕਿ ਕਿਸੇ ਇੱਕ ਰਿਲੀਜਨ ਦਾ, ਮਲਟੀਪਲ ਰਿਲੀਜਨ। ਆਪਾਂ ਨੂੰ ਮੰਦਰ ਮਿਲ ਜਾਂਦੇ ਆ, ਮਸੀਤਾਂ ਮਿਲ ਜਾਂਦੀਆਂ, ਗੁਰਦੁਆਰੇ ਮਿਲ ਜਾਂਦੇ। ਇੱਦਾਂ ਹੀ ਮੈਂ ਬਹੁਤ ਜਗ੍ਹਾ 'ਤੇ ਸਫ਼ਰ ਕਰਦਾ ਅਤੇ ਬਹੁਤ ਜਗ੍ਹਾ ਤੋਂ, ਅਲੱਗ ਅਲੱਗ ਜਗ੍ਹਾ ਤੋਂ ਪਾਣੀ ਭਰ ਲੈਂਦਾ। ਇੱਕ ਜਿਵੇਂ ਹੁਣ ਮੈਂ ਮਸੀਤ ਤੋਂ ਪਾਣੀ ਭਰਿਆ, ਪਿਛਲੀ ਵਾਰੀ ਇਹ ਸ਼ਾਇਦ ਮੰਦਰ ਤੋਂ ਭਰਿਆ ਸੀ ਇੱਕ ਤੋਂ। ਇੱਕ ਗੱਲ ਮੈਂ ਦੇਖੀ ਆ ਕਿ ਇਨਸਾਨ ਜਿਹੜਾ ਉਹ 99% ਉੱਦਾਂ ਦਾ ਹੀ ਬਣਦਾ ਜਿੱਦਾਂ ਦੇ ਮਾਹੌਲ ਦੇ ਵਿੱਚ ਉਹ ਰਹਿੰਦਾ ਆ, ਜਿੱਦਾਂ ਦੀ ਹਵਾ 'ਚ ਸਾਹ ਲੈਂਦਾ ਆ, ਜਿੱਥੇ ਪਲਿਆ ਹੁੰਦਾ ਆ। ਪਰ ਫਿਰ ਵੀ 1% ਚਾਂਸ ਹੈਗਾ ਆ ਕਿ ਉਹ ਕੁਛ ਅਲੱਗ ਬਣ ਜਾਵੇ, ਅਲੱਗ ਨਿਕਲ ਜਾਵੇ। ਉਹਨੂੰ ਹੀ ਉਹ ਬਲੈਕ ਸ਼ਿਪ ਵੀ ਕਹਿੰਦੇ ਆ ਕਿ ਜਿਵੇਂ ਚਿੱਟੀਆਂ ਭੇਡਾਂ ਦੇ ਝੁੰਡ ਦੇ ਵਿੱਚ ਇੱਕ ਕਾਲਾ ਨਿਕਲ ਆਇਆ, ਜਾਂ ਕਾਲੀਆਂ ਭੇਡਾਂ ਦੇ ਝੁੰਡ ਦੇ ਵਿੱਚ ਇੱਕ ਚਿੱਟਾ ਨਿਕਲ ਆਇਆ। ਉਹੀ ਨੈਗੇਟਿਵ ਪੋਜ਼ੀਟਿਵ, ਕਿ ਚੰਗਿਆਂ ਦੇ ਵਿੱਚ ਕੋਈ ਮਾੜਾ ਨਿਕਲ ਆਇਆ ਤੇ ਮਾੜਿਆਂ ਦੇ ਵਿੱਚ ਕੋਈ ਚੰਗਾ ਨਿਕਲ ਆਇਆ।
ਆ ਜਿੱਥੇ ਬੈਠਾ ਆ ਇੱਥੇ ਮੈਨੂੰ ਲੱਗਦਾ ਪਹਿਲਾਂ ਪੈਟਰੋਲ ਪੰਪ ਸੀ, ਜਿੱਥੇ ਤੱਕ ਮੈਨੂੰ ਆਈਡੀਆ ਲੱਗਦਾ। ਉਹ ਥੜੇ ਜਿਹੇ ਬਣੇ ਆ ਜਿਨ੍ਹਾਂ ਤੇ ਮਸ਼ੀਨਾਂ ਲੱਗੀਆਂ ਹੁੰਦੀਆਂ ਤੇਲ ਪਾਉਣ ਵਾਲੀਆਂ। ਅੱਜ ਜਿਵੇਂ ਦਿਨ ਐਤਵਾਰ ਆ ਤੇ ਮੈਂ ਕੁਝ ਪਿੰਡ ਘੁੰਮ ਕੇ ਇੱਕ ਗੱਲ ਸਿੱਖੀ ਆ ਕਿ ਆਪਣੇ ਜਿਹੜੇ ਲੋਕ ਆ ਨਾ, ਉਹ ਜ਼ਿਆਦਾ ਧਾਰਮਿਕ ਸਥਾਨਾਂ 'ਤੇ ਜਾਣਾ ਪਸੰਦ ਕਰਦੇ ਆ ਵੀਕਐਂਡ ਵਾਲੇ ਦਿਨ। ਜਿੱਦਾਂ ਬਾਹਰ ਵਾਲੇ ਲੋਕ ਪਿਕਨਿਕ ਮਨਾਉਂਦੇ ਆ, ਉੱਦਾਂ ਹੀ ਆਪਣੇ ਲੋਕ ਜਿਹੜੇ ਆ ਉਹ ਗੁਰਦੁਆਰੇ ਚਲੇ ਜਾਂਦੇ, ਮੰਦਰ ਚਲੇ ਜਾਂਦੇ, ਮਸੀਤਾਂ 'ਚ ਚਲੇ ਜਾਂਦੇ ਆ ਅਤੇ ਉਹ ਆਪਣਾ ਐਤਵਾਰ ਇੱਦਾਂ ਬਿਤਾਉਂਦੇ ਆ। ਮੈਂ ਸੋਚਿਆ ਸਾਡੇ ਪਿੰਡ ਦੀ ਵੀ ਗੱਲ ਆ, ਨਹੀਂ ਇਹ ਹੋਰ ਵੀ ਬਹੁਤ ਆ। ਅੱਜ ਮੈਂ ਕਾਫੀ ਜਗ੍ਹਾ 'ਤੇ ਇਹ ਨੋਟਿਸ ਕੀਤਾ। ਹੁਣ ਆਪਾਂ ਫੇਰ ਉਹੀ ਨਹਿਰ ਦੇ ਨਾਲ ਨਾਲ ਆ ਗਏ ਆਦਮਪੁਰ ਵਾਲੇ ਰੋਡ 'ਤੇ। ਹੁਣ ਰਹਿ ਗਿਆ 10-12 ਕਿਲੋਮੀਟਰ ਵਾਪਸ ਜਾਣ ਨੂੰ, ਕਿਉਂਕਿ ਜਦੋਂ ਮੈਂ ਸਵੇਰੇ ਆਇਆ ਸੀ ਮੈਂ ਲੰਬਾ ਰੂਟ ਚੁਣਿਆ ਸੀ ਉੱਤੋਂ ਦੀ ਘੁੰਮ ਕੇ, ਹੁਣ ਮੈਂ ਪਿੰਡਾਂ ਵੱਲ ਦੀ ਚੁਣਿਆ ਆ। ਇਹਦਾ ਕਾਰਨ ਇਹ ਹੈ ਕਿ ਇੱਕ ਤਾਂ ਆਪਾਂ ਜ਼ਿਆਦਾ ਐਕਸਪਲੋਰ ਕਰਦੇ ਹਾਂ ਚੀਜ਼ਾਂ ਨੂੰ ਹੈ, ਕਿਉਂਕਿ ਆਪਣੇ ਤੋਂ ਅੱਜ ਐਤਵਾਰ ਆ, ਵਾਧੂ ਟਾਈਮ ਆ ਅਤੇ ਘੁੰਮ ਕੇ ਜਾਵਾਂਗੇ ਤਾਂ ਨਵੀਆਂ ਚੀਜ਼ਾਂ ਦੇਖਾਂਗੇ, ਕੁਛ ਅਲੱਗ ਦੇਖਾਂਗੇ ਅਤੇ ਬਹੁਤ ਸਾਰੀਆਂ ਚੀਜ਼ਾਂ ਸਿੱਖਾਂਗੇ। ਅਤੇ ਜੇ ਪਿੰਡ ਵਾਲੇ ਆ ਉਹਦੇ 'ਤੇ ਇੱਦਾਂ ਆ ਕਿ ਉਹ ਲਾਗੇ ਦੇ ਹੀ ਪਿੰਡ ਆ ਤਿੰਨ ਚਾਰ, ਜਿਹੜੇ ਕਿ ਆਪਾਂ ਜਾਣਦੇ ਹਾਂ ਜਾਂ ਆਪਾਂ ਨੂੰ ਪਿੰਡ ਵਾਲੇ ਜਾਣਦੇ ਆ, ਅਤੇ ਉਹ ਤਾਂ ਆਪਾਂ ਰੋਜ਼ ਹੀ ਜਿਵੇਂ ਜਾ ਸਕਦੇ ਹਾਂ ਜਾਂ ਜਾਂਦੇ ਆਉਂਦੇ ਰਹਿੰਦੇ ਹਾਂ, ਉਹ ਚੀਜ਼ਾਂ ਆਪਾਂ ਦੇਖੀਆਂ ਹੋਈਆਂ ਆ। ਨਾਲੇ ਦੂਜੀ ਚੀਜ਼ ਇਹ ਆ ਕਿ ਆਪਣੇ ਜਿਹੜੇ ਪਿੰਡ ਆ ਇਹਨਾਂ 'ਚ ਉਹ ਚਲਨ ਹੈ ਨਹੀਂ ਗਾ ਕਿ ਇੱਦਾਂ ਐਕਸਪਲੋਰ ਕਰਨ ਵਾਲਾ, ਘੁੰਮਣ ਵਾਲਾ। ਘੁੰਮਣ ਦਾ ਮਤਲਬ ਤਾਂ ਇਹੀ ਹੁੰਦਾ ਕਿ ਪਹਾੜਾਂ 'ਤੇ ਚਲੇ ਗਏ ਜਾਂ ਤਾਜ ਮਹਿਲ ਦੇਖਣ ਚਲੇ ਗਏ। ਅਤੇ ਜੇ ਮੈਂ ਸਵੇਰੇ ਸਵੇਰੇ ਕਿਸੇ ਨੂੰ ਟੱਕਰ ਗਿਆ 6 ਵਜੇ ਤਾਂ ਉਹਨਾਂ ਮੈਨੂੰ ਕਹਿਣ ਲੱਗ ਪੈਣਾ।
ਫਿਰ ਉਹਨਾਂ ਮੈਨੂੰ ਕਹਿਣਾ ਪਿਆ ਤੂੰ ਕਿੱਧਰ ਨੂੰ ਚੱਲਾ ਆ, ਇੱਦਾਂ ਵੀ ਹੋ ਜਾਂਦਾ ਆ। ਅਤੇ ਇਹਦੇ ਨਾਲ ਮੈਨੂੰ ਕੋਈ ਫਰਕ ਤਾਂ ਨਹੀਂ, ਪਰ ਇੱਕ ਗੱਲ ਹੁੰਦੀ ਆ ਕਿ ਆਪਾਂ ਇੱਕ ਜਦੋਂ ਸੋਚਿਆ ਹੁੰਦਾ ਕੁਛ ਮੈਂਟੈਲਿਟੀ ਜੀ, ਅਤੇ ਫਿਰ ਆਪਣੇ ਜਦੋਂ ਆਪਾਂ ਨੂੰ ਕੋਈ ਕਹਿ ਦੇ ਤਾਂ ਆਪਣੇ ਦਿਮਾਗ 'ਚ ਆਪਾਂ ਚਾਹੇ ਜਿੰਨੇ ਵੀ ਹੋਈਏ ਕਿ ਨਹੀਂ ਆਪਾਂ ਨਹੀਂ ਕਿਸੇ ਦੀ ਸੁਣਦੇ, ਪਰ ਫਿਰ ਵੀ ਕਿਤੇ ਨਾ ਕਿਤੇ ਬੰਦੇ ਦੇ ਮਨ 'ਚ ਆ ਹੀ ਜਾਂਦਾ। ਅਤੇ ਹੁਣ ਮੈਂ ਇੱਥੇ ਬੈਠਾ ਪਾਣੀ ਪੀਣ ਦਿਆ ਸੀ ਅਤੇ ਪਾਣੀ ਮੁੱਕ ਗਿਆ ਅਤੇ ਥੋੜ੍ਹਾ ਜਿਹਾ ਹੋਰ ਆ, ਚੱਲਦੇ ਹਾਂ ਹੁਣ। ਓਕੇ ਰਿਪੋਰਟ ਆ। 5-7 ਕਿਲੋਮੀਟਰ ਰਹਿ ਗਿਆ, ਹੁਣ ਹਵਾ ਚੱਲਣ ਲੱਗ ਪਈ ਅੱਗੋਂ ਜ਼ੋਰ ਲਵਾਉਣ ਦੀ। ਇੱਦਾਂ ਦੇ ਰਾਹ ਆ ਖੇਤਾਂ ਵਾਲੇ, ਕਿੱਧਰ ਮੈਂ ਮੁੜ ਆਇਆ ਸੀ ਪਿੰਡਾਂ ਵੱਲ ਨੂੰ।
ਫਿਰ ਨਾਲ ਦੇ ਪਿੰਡ ਬੋਹੜ ਥੱਲੇ ਬਹਿ ਕੇ ਆਰਾਮ ਕਰਦਾ ਰਿਹਾ ਅਤੇ ਇੱਕ ਗੱਲ ਸੋਚਦਾ ਰਿਹਾ ਕਿ ਹੁਣ ਬੋਹੜਾਂ ਦੇ ਥੱਲੇ ਬਹਿ ਕੇ ਟਾਈਮ ਪਾਸ ਕਰਨ ਵਾਲੇ ਬੰਦੇ ਆਪਾਂ ਨੂੰ ਨਹੀਂ ਮਿਲਦੇ, ਪਰ ਉਹੀ ਬੰਦੇ ਆਪਾਂ ਨੂੰ ਇੰਟਰਨੈਟ 'ਤੇ ਮਿਲ ਜਾਂਦੇ ਆ। ਪਰ ਸਮੇਂ ਦੇ ਹਿਸਾਬ ਨਾਲ ਹਰ ਚੀਜ਼ ਬਦਲਦੀ ਰਹਿੰਦੀ ਆ, ਇਹ ਵੀ ਸਦਾ ਨਹੀਂ ਰਹਿਣਾ, ਪਰ ਜੋ ਹੁਣ ਹੈਗਾ ਉਹਨੂੰ ਆਪਾਂ ਇੰਜੋਏ ਕਰ ਸਕਦੇ ਹਾਂ।
ਤੇ ਹੁਣ ਵੱਜ ਚੁੱਕੇ ਆ 7:15 ਤੇ ਸੂਰਜ ਡੁੱਬ ਚੁੱਕਿਆ ਆ। ਮੈਂ 4 ਕੁ ਵਜੇ ਦੇ ਅਰਾਊਂਡ ਘਰੇ ਆ ਚੁੱਕਿਆ ਸੀ, ਨਹਾਤਾ ਧੋਤਾ, ਰੋਟੀ ਰੂਟੀ ਖਾ ਲਈ ਆ ਤੇ ਸਭ ਦੇਖ ਲਿਆ ਕੰਮ ਕਾਜ। ਤੇ ਵੈਸੇ ਇੱਕ ਚੀਜ਼ ਸੀ ਕਿ ਮੈਂ ਪਿਛਲੀ ਵਾਰੀ ਇੱਕ ਵੀਡੀਓ ਪਾਈ ਸੀ ਤੇ ਜਿੱਥੇ ਮੈਨੂੰ ਮੈਸੇਜ ਵੀ ਕੀਤਾ ਇੱਕ ਬਾਈ ਨੇ, ਉਹ ਕਹਿੰਦਾ ਘਰ ਦੀ ਵੀਡੀਓ ਬਣਾਇਆ ਕਰ। ਘਰ ਦੀ ਇੱਦਾਂ ਹੈ, ਘਰੇ ਕੁਛ ਹੁੰਦਾ ਨਹੀਂ ਗਾ ਕਰਨ ਨੂੰ, ਸਿੱਧੀ ਗੱਲ ਦੱਸਾਂ। ਇੱਦਾਂ ਹੁੰਦਾ ਕਿ ਰੋਟੀ ਖਾ ਲਈ ਆ, ਸੌਂ ਗਏ ਆ, ਹੈਂ, ਉੱਠ ਕੇ ਕੰਮ ਕਰ ਲਿਆ ਹੈ, ਚਾਹ ਬਣਾਉਣ ਲੱਗੇ ਆ, ਖੰਡ ਮੁੱਕ ਗਈ ਆ, ਪੱਤੀ ਮੁੱਕ ਗਈ ਆ ਜਾਂ ਸਿਲੰਡਰ ਮੁੱਕ ਗਿਆ ਆ, ਬਸ ਇਹੀ ਚੀਜ਼ਾਂ ਚੱਲਦੀਆਂ ਰਹਿੰਦੀਆਂ ਜਿਵੇਂ ਨੋਰਮਲ ਆਪਣੀਆਂ ਰੋਜ਼ ਲਾਈਫ ਚੱਲਦੀਆਂ, ਹੋਰ ਕੁਛ ਹੁੰਦੀਆਂ ਨਹੀਂ। ਅਤੇ ਆਪਾਂ ਹੋਰ ਜਿੰਨੇ ਸਫ਼ਰ ਕਰਾਂਗੇ ਉਹਨਾਂ ਨੂੰ ਵੀ ਡਾਕੂਮੈਂਟ ਕਰਦੇ ਰਹਾਂਗੇ ਵੀਡੀਓ ਦੇ ਥਰੂ, ਜਿੰਨੀਆਂ ਮੈਨੂੰ ਚੇਤਾ ਆਉਂਦਾ ਰਹੂਗਾ। ਅਤੇ ਜੇ ਵੀਡੀਓ ਪਸੰਦ ਆਈ ਹੈ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਕਰ ਦਿਓ ਕੋਈ। ਧੰਨਵਾਦ ਹੈ ਜੀ।